ਅ, faridkot ਦੇ ਵਿੱਚ ਦੇਰ ਰਾਤ ਚੋਰੀ ਹੋਈ ਹੈ, ਕਾਫੀ ਸਮਾਨ ਵੀ ਚੋਰੀ ਹੋਇਆ ਤੇ ਕੈਸ਼ ਲੈ ਗਏ ਆ ਚੋਰ ਅਣਪਛਾਤੇ। ਅ, ਮੈਨੇਜਰ ਹੈਗੇ ਆ ਆਪਣੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਚਰਨ ਸਿੰਘ ਹੈ, ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ ਹਾਂ ਸਰ ਜੀ। ਮੈਂ ਇਸ ਬ੍ਰਾਂਚ ਵਿੱਚ ਮੈਨੂੰ ਆਪਾਂ ਸਾਢੇ ਪੰਜ ਸਾਲ ਹੋ ਗਏ ਕੰਮ ਕਰਦੇ ਨੂੰ ਇਸ ਫੀਲਡ ਦੇ ਵਿੱਚ ਜੀ।
ਇਸ ਫੀਲਡ 'ਚ?
ਹਾਂਜੀ।
ਕਾਹਦੀ ਫੀਲਡ ਹੈ ਤੇ ਇਹ ਮਤਲਬ ਤੁਸੀਂ ਇਹ ਕਿਹੜੀ ਥਾਂ ਤੇ ਕਿੱਥੇ ਹੈ, ਇਹ ਕਿੱਥੇ ਸੀਗੀ ਰਿਹਾਇਸ਼ ਇਹ ਕਰ ਰਹੇ ਹੋ?
ਇਹ ਮਤਲਬ ਮਤਲਬ ਪਿੰਡਾਂ 'ਚ ਆਪਾਂ ਗਰੁੱਪ ਲੋਨ ਹੁੰਦੇ, ਲੇਡੀ ਗਰੁੱਪ ਲੋਨ ਹੁੰਦੇ ਪਿੰਡਾਂ 'ਚ, ਆਪਾਂ ਉਹ ਲੇਡੀ ਲੋਨ ਗਰੁੱਪ ਲੋਨ ਦਿੰਦੇ ਸੀ।
ਠੀਕ ਹੈ।
ਬਾਅਦ ਨੂੰ ਰਿਕਵਰੀ ਕਰਕੇ ਅਸੀਂ ਸ਼ਾਮ ਨੂੰ ਆਉਂਦੇ ਹਾਂ ਜੀ।
ਠੀਕ ਹੈ।
ਸ਼ ਸੈਕਿੰਡ ਸ਼ਨੀਵਾਰ ਦੀ ਛੁੱਟੀ ਹੋਣ ਕਰਕੇ ਅਸੀਂ ਪਿੰਡ ਜਾਣ ਦੀ ਜਲਦਬਾਜ਼ੀ 'ਚ ਸ਼ੁੱਕਰਵਾਰ ਨੂੰ ਟਾਈਮ ਨਿਕਲ ਗਏ ਇੱਥੋਂ ਜੀ।
ਹੂੰ
ਜਦੋਂ ਸੁਬਾਹ ਸੋ ਅਸੀਂ ਸੋਮਵਾਰ ਆਏ ਹਾਂ ਵੀ ਸਾਢੇ ਛੇ ਵਜੇ ਟਾਈਮ ਮੈਂ ਦੇਖੇ ਬ੍ਰਾਂਚ ਜਿੰਦੇ ਟੁੱਟੇ ਪਏ, ਤਾਂ ਉਸ ਟਾਈਮ ਮੈਂ ਫਿਰ ਸਰ ਨੂੰ ਫੋਨ ਲਾਇਆ, ਸਰ ਨੇ ਬੋਲਿਆ ਵੀ ਸੌ ਨੰਬਰ 'ਤੇ ਕਾਲ ਕਰ ਦਿਓ।
ਹੂੰ। ਕੀ ਕੁਛ ਲੈ ਗਏ ਆ ਬ੍ਰਾਂਚ ਦੇ ਵਿੱਚੋਂ? ਬ੍ਰਾਂਚ ਕਿੱਥੇ ਹੈ ਤੁਹਾਡੀ?
ਬੜਾ ਸਾਡੀ ਕੰਮੇ ਰੋਡ 'ਤੇ ਹੈ ਜੀ, ਤਾਰਾ ਪੈਲਸ ਦੇ ਕੋਲ।
ਤਾਰਾ ਪੈਲਸ ਦੇ ਕੋਲ।
ਹਾਂਜੀ।
ਹੂੰ। ਕਿੰਨਾ ਕੁ ਕੈਸ਼ ਸੀਗਾ, ਕੁਛ ਪਤਾ ਲੱਗਿਆ?
ਇਹ ਤਿੰਨ ਲੱਖ ਇਕੱਤੀ ਹਜ਼ਾਰ ਨੌ ਸੌ ਅੱਸੀ ਰੁਪਏ ਸੀ।
ਅੱਛਾ।
ਹਾਂਜੀ ਸਰ।
ਇਹ ਇਹ ਸ਼ਨੀ ਐਤਵਾਰ ਦੀ ਰਿਕਵਰੀ ਇਕੱਠੀ ਹੋਈ ਸੀਗੀ ਕਿ ਪੈਸੇ ਇਕੱਠੇ ਸੀ ਕਿ ਪਹਿਲਾਂ ਤੋਂ ਸ਼ੁਰੂ ਤੋਂ ਪਈ ਸੀ?
ਇਹ ਪਹਿਲਾਂ ਤੋਂ ਇੱਕ ਹੁੰਦਾ ਸਾਡੇ ਕੋਲ ਕੈਸ਼ ਸੀ। ਮੈਂ ਡੇਲੀ ਡੇਲੀ ਰਿਕਵਰੀ ਕਰਦੇ ਪਿੰਡਾਂ 'ਚ ਜਾ ਕੇ ਜੀ, ਤਾਂ ਕਰਕੇ ਸਰ।
ਅੱਛਾ, ਠੀਕ ਹੈ। ਨਹੀਂ, ਰਿਕਵਰੀ ਡੇਲੀ ਕਰਦੇ ਹੋ, ਇਹ ਕੈਸ਼ ਕਦੋਂ ਦਾ ਇਕੱਠਾ ਹੋਇਆ ਹੋਇਆ ਸੀ?
ਇਹ ਦੋ ਦਿਨਾਂ ਕੈਸ਼ ਸਾਡੇ ਕੋਲ ਜੀ।
ਦੋ ਦਿਨ ਦਾ ਕੈਸ਼ ਸੀਗਾ।
ਦੋ ਦਿਨਾਂ ਇੰਡਸਇੰਡ ਬੈਂਕ ਸੀ।
ਹੂੰ। ਇੰਡੋਸਇੰਡ ਬੈਂਕ ਦਾ ਹੈ।
ਹਾਂ, ਨਾ ਢਾਈ ਭਾ- ਭਾਰਤ ਫਾਈਨੈਂਸ ਕੰਪਨੀ ਦਾ ਨਾਮ ਜੀ।
ਭਾਰਤ ਫਾਈਨਾਂਸ।
ਹਾਂਜੀ।
ਹੂੰ। ਸੇਫ ਤੋੜੀ ਗਈ ਹੈ ਤੇ ਹੋਰ ਕੀ ਨੁਕਸਾਨ ਹੋਇਆ?
ਹਾਂਜੀ। ਹੋਰ ਕੁਛ ਨਹੀਂ, ਇਕੱਲੀ ਸਪੇਅਰ 'ਚ ਕੈਸ਼ ਲੈ ਕੇ ਗਏ ਹੁਣ ਬਸ।
ਹੂੰ। ਕੈਮਰੇ ਵਗੈਰਾ ਨਹੀਂ ਲੱਗੇ ਸੀ ਤੁਹਾਡੇ?
ਕੈਮਰੇ ਲੱਗੇ ਪਰ ਡੀਵੀਆਰ ਵੀ ਇਸ ਨਾਲ ਲੱਗੋ, ਸਭ ਕੁਛ ਲੈ ਗਏ ਨਾਲ ਪੱਟ ਕੇ ਜਾਊਗਾ। ਕੈਮਰੇ ਵੀ ਪੱਟ ਕੇ ਲੈ ਗਏ ਜੀ ਤੇ ਡੀਵੀਆਰ ਵੀ ਲੱਗੇ, ਉਹ ਵੀ ਪੱਟ ਕੇ ਲੈ ਗਏ ਨਾਲ ਜੀ ਉਹਦਾ।
ਹੂੰ, ਹੂੰ, ਹੂੰ। ਕੋਈ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋ ਗਈ? ਦੱਸ।
ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ, ਸਾਨੂੰ ਪੁਲਿਸ ਸਹਿਯੋਗ ਦੇ ਰਿਹਾ ਪੁਲਿਸ ਵਾਲੀ।
ਹੂੰ।
ਸਰ ਵੀ ਆਏ ਸੀ, ਐਸ ਸਰ ਵੀ ਆਏ, ਡੀਐਸਪੀ ਆਏ ਸੀ, ਸਾਡਾ ਪੂਰਾ ਕੰਪਰੋਮਾਈਜ਼ ਕਰ ਰਿਹਾ ਜੀ।
ਹੂੰ। ਕੋਈ ਲੱਗਦਾ, ਕੋਈ ਭੇਤੀ ਲੱਗਦਾ ਤੁਹਾਨੂੰ? ਕੀ ਲੱਗਦਾ ਵੀ ਇਹ ਕਿਵੇਂ ਚੋਰੀ? ਕਿਉਂਕਿ ਇਹ ਜਿਹੜਾ ਤੁਹਾਡਾ ਆਫਿਸ ਹੈ ਆ ਮਤਲਬ ਪਾਸੇ ਤੇ ਰਹਿ ਜਾਂਦਾ ਗਲੀ ਦੇ ਵਿੱਚ, ਇਹ ਤਾਂ ਕੋਈ ਭੇਤੀ ਆ ਸਕਦਾ ਇੱਥੇ, ਹਨਾ?
ਦੇਖੋ, ਕੁਛ ਕਹਿ ਨਹੀਂ ਸਕਦੇ ਇਸ ਟਾਈਮ ਅਸੀਂ ਕੁਛ, ਸਾਨੂੰ ਖੁਦ ਨੂੰ ਆਪ ਨੂੰ ਪਤਾ ਲੱਗਾ ਵੀ ਇਹ ਹੋਇਆ ਐਡਾ ਕਾਂਡ ਕੋਈ ਪਹਿਲੀ ਵਾਰ ਹੋਇਆ ਜੀ।
ਹੂੰ। ਹੂੰ।
faridkot ਦੇ ਵਿੱਚ ਲਾਪਾ ਪਹਿਲੀ ਵਾਰ ਕਾਂਡ ਹੋਇਆ ਜੀ, ਇਹ ਜਿਹਾ ਹੋਇਆ ਕੰਮ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਇਸ ਸਮੇਂ 'ਚ ਮੈਨੂੰ ਲਾ ਇਹ ਬ੍ਰਾਂਚ ਦੇ ਵਿੱਚ ਮੈਨੂੰ ਸਾਲ ਹੋਇਆ, ਵੈਸੇ ਉਸ ਫੀਲਡ ਦੇ ਵਿੱਚ ਸਾਢੇ ਪੰਜ ਸਾਲ ਹੋ ਗਏ ਕੰਮ ਕਰਦੇ। ਪਹਿਲਾਂ ਮੈਂ ਇੱਥੇ ਹੀ ਸੀ ਜੀ।
ਹੂੰ। ਇਹ ਇਹ ਆਫਿਸ ਨੂੰ ਖੁੱਲ੍ਹੇ ਨੂੰ ਕਿੰਨਾ ਟਾਈਮ ਹੋ ਗਿਆ?
ਉਸ ਖੁੱਲ੍ਹੇ ਦਾ ਬਹੁਤ ਲਗਭਗ ਮੈਂ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਛੇ ਦੀ ਗੱਲ ਹੈ ਜੀ, ਉਸ ਟਾਈਮ ਖੁੱਲ੍ਹਿਆ ਸੀ ਜੀ।
ਸਾਲ ਤੋਂ ਤੁਸੀਂ ਡਿਊਟੀ ਕਰ ਰਹੇ ਹੋ ਇੱਥੇ?
ਹਾਂਜੀ, ਪਹਿਲਾਂ ਮੈਂ ਇੱਥੇ ਸੀ, ਪਹਿਲਾਂ ਵੀ ਇੱਥੇ ਸੀ ਮੈਂ।
ਹੂੰ।
ਮੈਂ ਬਦਲ ਕੇ ਬਾਅਦ ਚਲਾ ਗਿਆ ਸੀ, ਬਾਅਦ 'ਚ ਫਿਰ ਮੈਂ ਇੱਥੇ ਵਾਪਸ ਆ ਗਿਆ ਜੀ।
ਹੂੰ।
ਤਾਂ ਕਰਕੇ ਸਰ।
ਹੁਣ ਇੱਕ ਸਾਲ ਹੋ ਗਿਆ ਤੁਸੀਂ ਇੱਥੇ ਹੋ।
ਹਾਂਜੀ, ਇੱਕ ਸਾਲ ਹੋ ਗਿਆ ਲਗਭਗ ਮੈਨੂੰ।
ਕਿੰਨੇ ਕੁ ਮੁਲਾਜ਼ਮ ਹੈ ਤੁਹਾਡੇ ਕੋਲ ਇੱਥੇ?
ਮੇਰੇ ਕੋਲ ਛੇ ਸਟਾਫ ਨੇ ਜੀ।
ਛੇ ਹੈ।
ਹਾਂਜੀ, ਇੱਕ ਕੈਸ਼ੀਅਰ, ਚਾਰ ਸਟਾਫ ਨੇ ਕੋਲ।
ਕੋਈ ਰਿਹਾਇਸ਼ ਵੀ ਉਹਨਾਂ ਦੀ ਵਿੱਚ ਹੈਗੀ ਆ?
ਹਾਂਜੀ ਸਰ, ਰਿਹਾਇਸ਼ ਵੀ ਸਭ ਕੁਛ ਉਹਨਾਂ ਦਾ ਜੀ।
ਤੇ ਉਹ ਫਿਰ ਉਸ ਦਿਨ ਕਿੱਥੇ ਸੀਗੇ?
ਸਭ ਘਰੇ ਚਲੇ ਜਾਂਦੇ ਜੀ।
ਸ਼ਨੀ ਐਤਵਾਰ ਕਰਕੇ।
ਸ਼ਨੀਵਾਰ, ਸਾਈਕਲ ਸ਼ਨੀਵਾਰ ਕਰਕੇ ਸਭ ਨੂੰ ਛੁੱਟੀ ਹੁੰਦੀ, ਸਭ ਨੂੰ ਲਾਲਚ ਹੁੰਦਾ, ਆਪਾਂ ਆਪਣੇ ਘਰ ਨੂੰ ਜਲਦੀ ਜਾਂਦੇ ਜੀ।
ਹੂੰ, ਹੂੰ, ਹੂੰ। ਆਏ ਕਿੱਧਰ ਦੀ ਕੁਛ ਪਤਾ ਲੱਗਿਆ? ਕੁਛ ਗਿਣਤੀ ਪਤਾ ਲੱਗੀ ਹੋਵੇ ਕੋਈ ਕਿੰਨੇ ਸੀਗੇ?
ਕੁਛ ਨਹੀਂ ਪਤਾ ਲੱਗਿਆ। ਜਦੋਂ ਮੈਂ ਸੁਬਾਹ ਆਇਆ ਸਾਢੇ ਛੇ ਵਜੇ, ਮੈਂ ਬਣਾ ਦੇਖਿਆ ਉਹ ਗੇਟ ਖੁੱਲ੍ਹਿਆ ਪਿਆ। ਮੈਂ ਦੁਕਾਨ ਅੰਕਲ ਨੂੰ ਪੁੱਛਿਆ, ਮੈਂ ਸ਼ਾਇਦ ਤੁਸੀਂ ਖੋਲ੍ਹਿਆ? ਕਹਿੰਦਾ ਨਹੀਂ, ਅਸੀਂ ਨਹੀਂ ਖੋਲ੍ਹਿਆ। ਜਦੋਂ ਮੈਂ ਉੱਤੇ ਆ ਕੇ ਦੇਖਿਆ ਤੇ ਜਿੰਦਾ ਟੁੱਟਿਆ ਪਿਆ ਸੀ। ਮੈਂ ਉਸ ਟਾਈਮ ਪੈ ਵਾਪਸ ਚਲਾ ਗਿਆ, ਸਾਨੂੰ ਨਾਲ ਲੱਗੇ ਫੋਨ ਲਾਤਾ।
ਪੁਲਿਸ ਨਾਲ ਗੱਲਬਾਤ ਹੋ ਗਈ ਹੁਣ?
ਉਸ ਟਾਈਮ ਉਸ ਟਾਈਮ ਪੁਲਿਸ ਆ ਗਈ ਸੀ।
ਠੀਕ ਹੈ, ਓਕੇ ਵੀਰ ਜੀ।
Thank you sir.
ਅਹ ਭਾਜੀ ਸੀਗੇ ਆਪਣੇ ਨਾਲ, ਇਹਨਾਂ ਨੇ ਦੱਸਿਆ ਹੈ ਵੀ ਅਹ, ਪਿੰਡਾਂ ਦੇ ਵਿੱਚ ਨਾ ਰਿਕਵਰੀ ਕਰਦੇ ਆ, ਉੱਥੇ ਲੋਨ ਵਗੈਰਾ ਕਰਦੇ ਆ, ਉਹਦਾ ਕੈਸ਼ ਹੁੰਦਾ ਇੱਥੇ ਤੇ ਇਹ ਕੈਸ਼ ਇਹ ਸੇਫ ਹੈ। ਅਹ ਕੈਮਰਾਮੈਨ ਨੂੰ ਦਿਖਾ ਦੇਣਾ ਇੱਕ ਵਾਰੀ, ਇਹ ਸੇਫ ਹੈ ਜਿਹੜੀ ਇਹਨਾਂ ਨੇ ਇੱਕ ਅਲਮਾਰੀ ਦੇ ਵਿੱਚ ਰੱਖੀ ਹੋਈ ਸੀ ਤੇ ਅਲਮਾਰੀ ਦੇ ਬਿਲਕੁਲ ਉੱਪਰ ਡੀਵੀਆਰ ਪਿਆ ਹੋਇਆ ਸੀਗਾ। ਉਹ ਡੀਵੀਆਰ ਵੀ ਪੱਟ ਕੇ ਲੈ ਗਏ ਆ। ਸੇਫ ਦੇ ਵਿੱਚੋਂ ਬੜੇ ਕਟਰ ਨਾਲ ਤੋੜੀ ਲੱਗਦੀ ਹੈ ਸੇਫ, ਇਹ ਤੋੜ ਕੇ ਤੇ ਸਾਰਾ ਸਮਾਨ ਲੈ ਗਏ ਆ। ਦੇਖਦੇ ਹਾਂ ਅੱਗੇ ਆਉਣ ਵਾਲੇ ਦਿਨਾਂ 'ਚ ਕੀ ਅਪਡੇਟ ਦਿੰਦੀ ਹੈ ਪੁਲਿਸ। ਪੁਲਿਸ ਨੇ ਮਤਲਬ ਆਪਦੀ ਅ, ਅ, ਦੇਖ ਗਏ ਆ ਪੁਲਿਸ ਪ੍ਰਸ਼ਾਸਨ ਆ ਕੇ ਤੇ ਅੱਗੇ ਜਾਂਚ ਸ਼ੁਰੂ ਕਰਤੀ ਹੈ। ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਚੋਰ ਕਦੋਂ ਫੜੇ ਜਾਂਦੇ ਆ।